ਦੂਰ ਦੂਰ ਤੋਂ ਕਾਫੀ ਜੋ ਪਰਿਵਾਰ ਹੈ, ਉਹ ਆਪਣੇ ਬੱਚਿਆਂ ਨੂੰ ਲੈ ਕੇ ਆਏ ਹਨ। ਬੜਾ ਹੀ ਉਤਸ਼ਾਹ ਹੈ ਬੱਚਿਆਂ ਦੇ ਵਿੱਚ।
ਸਿੱਖ ਗੇਮਾਂ ਕਰਾਈਆਂ ਗਈਆਂ ਹਨ, ਜਿਨ੍ਹਾਂ ਵਿੱਚ ਵਾਲੀਬਾਲ, ਫੁੱਟਬਾਲ ਅਤੇ ਹੋਰ ਬੱਚਿਆਂ ਦੀਆਂ ਟਰੈਕ ਦੀਆਂ ਗੇਮਾਂ ਹੋਈਆਂ ਹਨ, ਜਿਨ੍ਹਾਂ 'ਚ ਬਹੁਤ ਭਾਰੀ ਉਤਸ਼ਾਹ ਮਾਂ ਪਿਓ ਨੇ ਦਿਖਾਇਆ ਹੈ, ਆਪਣੇ ਬੱਚੇ ਦੂਰੋਂ ਦੂਰੋਂ ਤੋਂ ਲੈ ਕੇ ਆਏ ਹਨ।
Jersey City Sports Club ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਨਾਨਕ ਨਾਮ ਜਹਾਜ਼ ਗੁਰੂ ਘਰ ਦੀ ਕਮੇਟੀ ਸਦਕਾ ਆਪਣਾ ਐਨੂਅਲ ਟੂਰਨਾਮੈਂਟ ਕਰਵਾਇਆ ਗਿਆ। ਇਸ ਟੂਰਨਾਮੈਂਟ ਦੇ ਵਿੱਚ ਸੌਕਰ, ਵਾਲੀਬਾਲ, ਟਰੈਕ ਅਤੇ ਟਗ ਆਫ ਵਾਰ ਦੇ ਮੁਕਾਬਲੇ ਹੋਏ। ਇਸ ਮੁਕਾਬਲਿਆਂ ਦੇ ਵਿੱਚ ਬੱਚਿਆਂ ਤੋਂ ਲੈ ਕੇ ਹਰ ਵਰਗ ਦੀਆਂ ਟੀਮਾਂ ਮੌਜੂਦ ਰਹੀਆਂ। Jersey City Sports Club ਦੇ ਵੱਲੋਂ ਨਿਊ ਜਰਸੀ ਦੇ ਵਿੱਚ ਐਨੂਅਲ ਟੂਰਨਾਮੈਂਟ ਕਰਵਾਇਆ ਗਿਆ। ਇਸ ਟੂਰਨਾਮੈਂਟ ਦੇ ਵਿੱਚ ਮੁੰਡੇ ਅਤੇ ਕੁੜੀਆਂ ਦੋਵਾਂ ਦੇ ਵੱਖ-ਵੱਖ ਮੁਕਾਬਲੇ ਹੋਏ। ਮੁੰਡਿਆਂ ਦੇ ਲਈ soccer, volleyball, track, tug of war tournament ਦੇ ਵਿੱਚ ਹਰ ਉਮਰ ਵਰਗੀਆਂ ਟੀਮਾਂ ਮੌਜੂਦ ਰਹੀਆਂ, ਤਾਂ ਉਧਰ ਹੀ ਕੁੜੀਆਂ ਦੀ ਕੈਟਾਗਰੀ ਦੇ ਵਿੱਚ ਵਾਲੀਬਾਲ ਅਤੇ ਐਥਲੈਟਿਕਸ ਦੇ ਮੁਕਾਬਲੇ ਹੋਏ। ਇਸ ਟੂਰਨਾਮੈਂਟ ਦੇ ਵਿੱਚ ਅਨੇਕਾਂ ਪਰਿਵਾਰ ਆਪਣੇ ਬੱਚਿਆਂ ਦੇ ਨਾਲ ਸ਼ਾਮਿਲ ਹੁੰਦੇ ਨੇ ਅਤੇ ਇਹਨਾਂ ਖੇਡਾਂ ਦੇ ਵਿੱਚ ਹਿੱਸਾ ਵੀ ਲੈਂਦੇ ਨੇ। ਇਹ ਉਪਰਾਲਾ ਓਂਕਾਰ ਸਿੰਘ, ਤਲਵਿੰਦਰ ਸਿੰਘ ਅਤੇ ਉਹਨਾਂ ਦੀ ਪੂਰੀ ਟੀਮ ਦੇ ਵੱਲੋਂ ਕੀਤਾ ਜਾਂਦਾ ਹੈ, ਜੋ ਕਿ ਨਾਨਕ ਨਾਮ ਜਹਾਜ਼ ਗੁਰੂ ਘਰ ਦੀ ਕਮੇਟੀ ਅਤੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਉਲੀਕਿਆ ਗਿਆ। ਇਸ ਮੌਕੇ ਕੀ ਕਹਿਣਾ ਹੈ ਪ੍ਰਬੰਧਕ ਕਮੇਟੀ ਦਾ, ਆਓ ਸੁਣਦੇ ਹਾਂ।
ਜਰਸੀ ਸਿਟੀ ਨਾਨਕ ਨਾਮ ਜਹਾਜ਼ ਗੁਰਦੁਆਰਾ ਸਾਹਿਬ ਦੀ ਸਮੂਹ ਸਾਧ ਸੰਗਤ ਵੱਲੋਂ ਸਾਲਾਨਾ ਜੋ ਹਰ ਸਾਲ ਗੇਮਾਂ ਕਰਵਾਈਆਂ ਜਾਂਦੀਆਂ ਹਨ, ਸੋ ਉਹ ਅੱਜ ਬੜੇ ਹੀ ਉਤਸ਼ਾਹ ਦੇ ਨਾਲ ਕਰਵਾਈਆਂ ਜਾ ਰਹੀਆਂ ਹਨ, ਜਿਸ ਵਿੱਚ ਦੂਰ ਦੂਰ ਤੋਂ ਕਾਫੀ ਜੋ ਪਰਿਵਾਰ ਹੈ, ਉਹ ਆਪਣੇ ਬੱਚਿਆਂ ਨੂੰ ਲੈ ਕੇ ਆਏ ਹਨ। ਬੜਾ ਹੀ ਉਤਸ਼ਾਹ ਹੈ ਬੱਚਿਆਂ ਦੇ ਵਿੱਚ ਤੇ ਵਲੰਟੀਅਰ ਵੀ ਬੜੀ ਹੀ ਸੇਵਾ ਨਿਭਾ ਰਹੇ ਹਨ, ਜਿਸ ਵਿੱਚ ਲੰਗਰ ਦਾ ਅਤੇ ਪੀਜ਼ਾ ਦਾ, ਹੋਰ ਵੀ ਜਲ ਪਾਣੀ ਦਾ ਬਹੁਤ ਪ੍ਰਬੰਧ ਹੈ। ਸੋ ਅਸੀਂ ਸਮੁੱਚੀ ਮੈਨੇਜ ਵੱਲੋਂ ਸਮੁੱਚੇ ਸਾਰੀ ਹੀ ਸਮਾਜ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜੋ ਕਿ ਆਪਣੇ ਨਿੱਜੀ ਕੰਮਾਂ ਨੂੰ ਛੱਡਦੇ ਹੋਏ ਇੱਥੇ ਪਹੁੰਚੇ ਹਨ। ਸੋ ਦਾਸ ਆਪਣੇ ਵੱਲੋਂ ਅਤੇ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦੀ ਹੈ।
ਗੁਰਦੁਆਰਾ ਨਾਨਕ ਨਾਮ ਜਹਾਜ਼ ਦੀ ਸਮੂਹ ਸੰਗਤਾਂ ਵੱਲੋਂ ਰਲ ਮਿਲ ਕੇ ਜੋ ਹਰ ਸਾਲ ਦੀ ਤਰ੍ਹਾਂ ਸਿੱਖ ਗੇਮਾਂ ਕਰਾਈਆਂ ਗਈਆਂ ਹਨ, ਜਿਨ੍ਹਾਂ ਵਿੱਚ ਵਾਲੀਬਾਲ, ਫੁੱਟਬਾਲ ਅਤੇ ਹੋਰ ਬੱਚਿਆਂ ਦੀਆਂ ਟਰੈਕ ਦੀਆਂ ਗੇਮਾਂ ਹੋਈਆਂ ਹਨ, ਜਿਨ੍ਹਾਂ 'ਚ ਬਹੁਤ ਭਾਰੀ ਉਤਸ਼ਾਹ ਮਾਂ ਪਿਓ ਨੇ ਦਿਖਾਇਆ ਹੈ। ਆਪਣੇ ਬੱਚੇ ਦੂਰੋਂ ਦੂਰੋਂ ਤੋਂ ਲੈ ਕੇ ਆਏ ਹਨ। ਅਸੀਂ ਸਾਰਿਆਂ ਦਾ, ਬੱਚਿਆਂ ਦਾ ਅਤੇ ਉਹਨਾਂ ਦੇ ਪੇਰੈਂਟਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਜੋ ਇੱਥੇ ਸਾਡੇ ਵੀਰ ਇਲੈਕਸ਼ਨ ਮੇਲ ਦੀ ਟੀਮ ਬਹੁਤ ਹਾਈ ਲੈਵਲ 'ਤੇ ਰਾਸ਼ਨ ਪਾਣੀ ਦਾ ਪ੍ਰੋਗਰਾਮ ਜਿਹੜਾ ਲੰਗਰ ਲਾਇਆ ਹੈ, ਉਹਨਾਂ ਦਾ ਵੀ ਧੰਨਵਾਦ। ਗਿੱਲ ਪ੍ਰਦੀਪ ਜੋ ਆਪਣੇ ਆਏ, ਚੱਲ ਕੇ ਆਏ, ਜੋ ਦੁਨੀਆ 'ਚ ਆਪ ਜੀ ਨੂੰ ਦਿਖਾ ਰਹੇ, ਉਹਨਾਂ ਦਾ ਵੀ ਬਹੁਤ ਧੰਨਵਾਦ। ਅਤੇ ਬਾਜ ਵਾਲੇ ਟੀਮ ਵੀਰ ਆਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਸਮੁੱਚੀ ਸੰਗਤਾਂ ਜੋ ਇੱਥੇ ਪਹੁੰਚੀਆਂ ਹਨ, ਉਹਨਾਂ ਦਾ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੋਈ ਕਿਸੇ।
ਇਸ ਟੂਰਨਾਮੈਂਟ ਦੇ ਵਿੱਚ ਜਿੱਥੇ ਖਿਡਾਰੀਆਂ ਨੇ ਆਪਣੇ ਹੁਨਰ ਦੇ ਨਾਲ ਖੇਡਾਂ ਵਿੱਚ ਮੱਲਾਂ ਮਾਰੀਆਂ, ਤਾਂ ਉੱਥੇ ਹੀ ਇਹਨਾਂ ਖੇਡਾਂ ਨੂੰ ਦੇਖਣ ਦੇ ਲਈ ਪਹੁੰਚੇ ਪਤਵੰਤੇ ਸੱਜਣਾ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਤੇ ਆਪਣੇ ਜਰਸੀ ਸਿਟੀ ਦੇ ਵਿੱਚ New Jersey Sports Sorry, Jersey City Sports Club ਤੇ ਜਰਸੀ ਸਿਟੀ ਗੁਰੂ ਘਰ ਵੱਲੋਂ ਸਾਂਝੇ ਤੌਰ ਤੇ ਤੀਜੀਆਂ ਸਿੱਖ ਗੇਮਸ ਕਰਵਾਈਆਂ ਜਾ ਰਹੀਆਂ, ਜਿਨ੍ਹਾਂ ਦੇ ਵਿੱਚ ਓਪਨ ਦੀਆਂ ਪੰਜ ਟੀਮਾਂ, ਓਪਨ ਸਾਕਰ ਦੀਆਂ ਪੰਜ ਟੀਮਾਂ, ਰੱਸੇ ਦੀਆਂ ਦੋ ਟੀਮਾਂ, ਹੋਰ ਵਾਲੀਬਾਲ ਦੀਆਂ, ਆਪਣੇ ਵਾਲੀਬਾਲ ਦੀਆਂ ਕਈ ਟੀਮਾਂ ਉਹ ਹਾਜ਼ਰ ਹੋਈਆਂ ਨੇ। ਸਾਰੀਆਂ ਟੀਮਾਂ ਦਾ ਬਹੁਤ ਬਹੁਤ ਧੰਨਵਾਦ ਅਤੇ ਬਹੁਤ ਵਧੀਆ ਰਿਲੈਕਸਿੰਗ ਦੇ ਵਿੱਚ ਸਾਰੇ ਖਿਡਾਰੀ ਖੇਡ ਰਹੇ ਆ। ਕੋਈ ਲੜਾਈ ਝਗੜਾ ਨਹੀਂ ਜੀ, ਬਿਲਕੁਲ ਵਧੀਆ ਪ੍ਰੋਗਰਾਮ ਆ। ਖਾਣੇ ਦਾ ਬਹੁਤ ਵਧੀਆ ਪ੍ਰਬੰਧ ਆ, ਸਾਰਾ ਹੋਰ ਪ੍ਰਬੰਧ ਸਾਰੇ ਵਧੀਆ ਕੀਤੇ ਗਏ ਆ। ਇਸ ਕਰਕੇ ਅਮਨ ਸੰਧੂ, ਤਲਵਿੰਦਰ ਸਿੰਘ ਅਤੇ ਅੰਕਾਰ ਭਾਈ ਹੋਣਾ ਦਾ, ਰੇਸ਼ਮ ਸਿੰਘ ਭਾਈ ਹੋਣਾ ਦਾ, ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਜੀ।
ਜਰਸੀ ਸ੍ਰੀ ਗੁਰੂ ਘਰ ਵੱਲੋਂ, ਗੁਰਦੁਆਰੇ ਵੱਲੋਂ ਬੱਚਿਆਂ ਦੀਆਂ ਗੇਮਾਂ ਕਰਾਈਆਂ ਜਾ ਰਹੀਆਂ, ਬਹੁਤ ਵਧੀਆ। ਵੱਧ ਤੋਂ ਵੱਧ ਬੱਚੇ ਤੁਸੀਂ ਵੀ ਆਪਣੀ ਫੈਮਿਲੀ ਵਾਲੇ ਬੱਚੇ ਲੈ ਕੇ ਇੱਥੇ ਲਿਆ ਕੇ ਗੇਮਾਂ 'ਚ ਲਿਆ ਕਰੋ ਤੇ ਵੱਧ ਤੋਂ ਵੱਧ ਹੀ ਜਿੰਨੇ ਵੀ ਆਪਣੇ ਬੱਚੇ ਆਉਣਗੇ, ਸਿੱਖ ਡੇ ਗੇਮਾਂ ਨਾਲ ਜੁੜਨਗੇ। ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ, ਵੱਧ ਤੋਂ ਵੱਧ ਆ ਕੇ ਬੱਚਿਆਂ ਨੂੰ ਨਾਲ ਲੈ ਕੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਿਆ ਕਰੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਸੋ ਮੈਂ ਆਪਣਾ ਤੁਹਾਡਾ ਕਬੱਡੀ ਕਮੈਂਟੇਟਰ ਗੁਰਵਿੰਦਰ ਘਨੌਰ। ਸੋ ਜਰਸੀ ਸਿਟੀ ਅੱਜ ਗੁਰੂ ਘਰ ਦੀ ਜੋ ਸਮੁੱਚੀ ਨੁਮਾਇੰਦਗੀ ਟੀਮ ਆ, ਗੁਰੂ ਨਾਨਕ ਨਾਮ ਜਹਾਜ਼ ਔਰ ਸਮੁੱਚੀ ਜਿਹੜੀ ਸੰਗਤ ਮਿਲ ਕੇ ਹਰ ਇੱਕ ਸਾਲ ਇੱਥੇ ਇਸ ਧਰਤੀ ਦੇ ਉੱਤੇ ਜਿਹੜੀਆਂ ਖੇਡਾਂ ਕਰਵਾਉਂਦੀ ਹੈ। ਸੋ ਮੈਂ ਇਸ ਸਾਰੇ ਵੀਰਾਂ ਦੀ ਇਹ ਸੋਚ ਨੂੰ ਸਲਾਮ ਕਰਦਾ। ਸੋ ਜਿਨ੍ਹਾਂ ਦੀ ਸੋਚ ਇੱਕ ਬਹੁਤ ਚੰਗੀ ਸੋਚ ਹੈ, ਉੱਚੀ ਸੋਚ ਹੈ ਵੀ ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਹੈ, ਨੌਜਵਾਨ ਬੱਚੇ ਹੈ, ਸੋ ਬੱਚਿਆਂ ਨੂੰ ਖੇਡ ਪ੍ਰਤੀ ਜੋੜ ਕੇ ਰੱਖੀਏ, ਕਿਉਂਕਿ ਇਹ ਸਾਡਾ ਆਉਣ ਵਾਲਾ ਭਵਿੱਖ ਹੈ। ਸੋ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਧ ਚੜ੍ਹ ਕੇ ਮਿਹਨਤ ਕਰਨ, ਆਪਣੀ ਜਵਾਨੀ ਨੂੰ ਸਾਂਭ ਕੇ ਰੱਖਣ ਔਰ ਨਸ਼ਿਆਂ ਤੋਂ ਦੂਰ ਰੱਖਣ ਔਰ ਖੇਡਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਦੁਨੀਆ ਦੇ ਵਿੱਚ ਨਾਮ ਰੋਸ਼ਨ ਕਰਕੇ ਹੋਰ ਵੀ ਉਪਲਬਧੀਆਂ ਜਿਹੜੀਆਂ ਹਾਸਲ ਕਰਨ।
ਅੱਜ ਦੇ ਇਸ ਪ੍ਰੋਗਰਾਮ ਬਾਰੇ ਸਾਰਿਆਂ ਨੂੰ ਬੜਾ ਮੁਬਾਰਕਬਾਦ ਦਿੰਦਾ। ਆਪਣੇ ਤਲਵਿੰਦਰ ਭਾਜੀ, ਸਰਜੀਤ ਭਾਜੀ, ਅਮਨ ਸੰਧੂ ਭਾਈ ਸਾਹਿਬ ਹੋਰੀ ਸਾਰੇ ਇਹ ਬੜੇ ਸ਼ਲਾਘਾਯੋਗ ਨੇ ਯਾਰ। ਇਹ ਬੜਾ ਅੱਛਾ ਕਦਮ ਹੈ ਤੁਹਾਡਾ, ਆਪਣੀ ਕਮਿਊਨਿਟੀ ਨੂੰ, ਆਪਣੇ ਬੱਚਿਆਂ ਨੂੰ ਅੱਗੇ ਲਿਜਾਣ ਵਾਸਤੇ, ਉਹਨਾਂ ਨੂੰ ਆਪਣੇ ਨਾਲ ਜੋੜਨ ਵਾਸਤੇ, ਜੋੜ ਕੇ ਰੱਖਣਾ ਬਹੁਤ ਸ਼ਲਾਘਾਯੋਗ ਕਦਮ ਆ ਤੇ ਸਾਰਿਆਂ ਨੂੰ ਬੜਾ ਮੁਬਾਰਕਬਾਦ ਦਿੰਦਾ ਤੇ ਵਾਹਿਗੁਰੂ ਕਰੇ ਸੱਚੇ ਪਾਤਸ਼ਾਹ ਬੜਾ ਸਕਸੈਸਫੁਲ ਹੋਵੇ, ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਸਾਡੀਆਂ ਦੁਆਵਾਂ ਸਾਰਿਆਂ ਦੇ ਨਾਲ ਆ। ਸਾਡੇ ਲਈ ਕੋਈ ਵੀ ਸੇਵਾ ਹੋਵੇ, ਆਪਾਂ ਆਲਵੇਜ਼ ਹਾਜ਼ਰ ਹਾਂ।
ਨਾਨਕ ਨਾਮ ਜਹਾਜ਼ ਗੁਰੂ ਘਰ ਦੀ ਕਮੇਟੀ ਅਤੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਕਰਵਾਇਆ ਗਿਆ ਇਹ ਟੂਰਨਾਮੈਂਟ ਬੇਹੱਦ ਹੀ ਸ਼ਲਾਘਾਯੋਗ ਹੈ, ਕਿਉਂਕਿ ਅਜਿਹੇ ਟੂਰਨਾਮੈਂਟ ਵਿਦੇਸ਼ਾਂ ਦੇ ਵਿੱਚ ਰਹਿੰਦੇ ਬੱਚਿਆਂ ਅਤੇ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਖੇਡਾਂ ਪ੍ਰਤੀ ਜੋੜ ਕੇ ਰੱਖਦੇ ਨੇ, ਤਾਂ ਕਿ ਉਹ ਆਪਣੇ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਅਜਿਹੀਆਂ ਖੇਡਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹਿਣ।
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।